ਖੂਹ ਸ਼ਹੀਦ ਸਿੰਘਾਂ ਦਾ। ਸੋ ਬੱਚਿਆਂ ਵਾਸਤੇ ਦੁੱਧ ਗਰਮ ਕਰ ਲਿਆ ਗਿਆ ਬਾਹਰ ਭੱਠੀ ਤੇ। ਸੋ ਆਹ ਦੁੱਧ ਆ, ਆਹ ਮਿਕਸੀ 'ਚ ਆਪਾਂ ਪਾ ਤਾ। ਸੋ ਇਹਦੇ ਵਿੱਚ ਹੁਣ ਆਪਾਂ ਸ਼ੱਕਰ ਮਿਲਾਵਾਂਗੇ। ਤੇ ਜਿਹੜੇ ਬੱਚਿਆਂ ਨੇ ਆਉਣਾ ਸੀ ਤੇ ਕਹਿੰਦੇ, "ਬਾਬਾ ਜੀ, ਅਸੀਂ ਗੁੜ ਸ਼ੱਕਰ ਵਾਲਾ ਠੰਡੇ ਦੁੱਧ ਪੀਣੇ ਆ।" ਸੋ ਉਹਨਾਂ ਵਾਸਤੇ ਤਿਆਰ ਕਰ ਰਹੇ ਹਾਂ, ਬੱਚੇ ਆ ਰਹੇ ਆ। ਸੋ ਜਿਹੜੇ ਬੱਚੇ ਜਿਹੜੀ ਚੀਜ਼ ਇੱਥੇ ਸਾਨੂੰ ਹੁਕਮ ਲਾਉਣ ਬੱਚੇ ਸੰਗਤਾਂ, ਉਹ ਹੀ ਸੰਗਤਾਂ ਵਾਸਤੇ ਇੱਥੇ ਤਿਆਰ ਕਰਦੇ ਆ ਜੀ। ਸੇਵਾ ਖੂਹ ਸ਼ਹੀਦ ਸਿੰਘਾਂ ਦਾ। ਸੋ ਇਸ ਤਰ੍ਹਾਂ ਦੁੱਧ ਦੇ ਵਿੱਚ ਆਪਾਂ ਬਰਫ਼ ਪਾਈ ਆ, ਹੁਣ ਆਪਾਂ ਇਹਦੇ ਵਿੱਚ ਸ਼ੱਕਰ ਪਾਵਾਂਗੇ, ਦੇਸੀ ਗੁੜ ਦੀ ਦੇਸੀ ਸ਼ੱਕਰ। ਤੇ ਇਹ ਠੰਡੇ ਮਿੱਠੇ ਐਨਰਜੀ ਡਰਿੰਕ, ਬਦਾਮਾਂ ਵਾਲੇ, ਕਾਜੂਆਂ ਵਾਲੇ ਠੰਡੇ ਦੁੱਧ ਸ਼ੱਕਰ ਪਾ ਕੇ ਇਹ ਸੰਗਤਾਂ ਨੂੰ ਛਕਾਈ ਦੇ ਆ, ਬੱਚਿਆਂ ਨੂੰ। ਜਿਹੜੇ ਬੱਚੇ ਵਾਅਦਾ ਕਰਦੇ ਆ, ਜਿਹੜੇ ਜਿਹੜੇ ਬੱਚਿਆਂ ਨੇ ਕਿਹਾ ਹੁੰਦਾ, "ਬਾਬਾ ਜੀ, ਅਸੀਂ ਆਹ ਛਕਣਾ, ਆਹ ਚੀਜ਼ ਛਕਣੀ ਆ," ਉਹ ਬੱਚਿਆਂ ਨਾਲ ਵਾਅਦਾ ਕੀਤਾ ਹੁੰਦਾ, ਫਿਰ ਉਹਨਾਂ ਵਾਸਤੇ ਇੱਥੇ ਵਾਹਿਗੁਰੂ ਇਹ ਸੇਵਾਵਾਂ ਅਸੀਂ ਨਿਭਾਈ ਦੇ ਆ, ਬੱਚਿਆਂ ਵਾਸਤੇ ਤਿਆਰ ਕਰੀਦੇ ਆ ਸ਼ੱਕਰਾਂ ਵਾਲੇ ਦੁੱਧ, ਗਿਰੀਆਂ ਬਦਾਮਾਂ ਵਾਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੂਹ ਸ਼ਹੀਦ ਸਿੰਘਾਂ ਦਾ, ਤਰਨਤਾਰਨ ਸ੍ਰੀ ਅੰਮ੍ਰਿਤਸਰ ਸਾਹਿਬ ਰੋਡ, ਪਿੰਡ ਗੋਲਵਾੜ ਅੱਡਾ। ਸੋ ਹੁਣ ਆਪਾਂ ਇਹਨੂੰ ਗ੍ਰਾਈਂਡਰ 'ਚ ਠੰਡੇ ਕਰਨ ਲੱਗੇ ਆਂ, ਬਦਾਮਾਂ ਕਾਜੂਆਂ ਵਾਲੇ ਠੰਡੇ ਦੁੱਧ ਦੇਸੀ ਸ਼ੱਕਰ ਪਾ ਕੇ। ਯਹੀ ਹੈ ਰਾਈਟ ਚੁਆਇਸ ਬੇਬੀ। ਅਕਾਲ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪਣੀ ਪਾਹੁਲ ਕੌਰ ਬੱਚੀ, ਬੱਚੀ ਪਾਹੁਲ ਕੌਰ ਦੇ ਜੋ ਉਸਨੇ ਇਨਾਮ ਜਿੱਤੇ ਆ ਗੁਰਬਾਣੀ, ਸ਼ੁੱਧ ਗੁਰਬਾਣੀ ਮੁਕਾਬਲਿਆਂ ਦੇ ਵਿੱਚ, ਦਮਾਲਾ ਮੁਕਾਬਲਿਆਂ ਦੇ ਵਿੱਚ, ਸੋ ਉਸ ਤੇ ਬੱਚੀ ਨਾਲ ਇੱਕ ਆਪਾਂ ਵਾਅਦਾ ਕੀਤਾ ਸੀ, ਕਹਿੰਦੀ, "ਪਾਪਾ, ਜਦੋਂ ਅਸੀਂ ਸਕੂਲਾਂ 'ਚੋਂ ਲੰਘੇ ਆਉਂਦੀ ਤੇ ਅਸੀਂ ਤੁਹਾਡੇ ਪੜਾਅ ਤੋਂ ਹੋ ਕੇ ਲੰਘਣਾ, ਤੇ ਸਾਡੇ ਵਾਸਤੇ ਕੀ ਬਣਾਓਗੇ ਤੁਸੀਂ? ਸਾਰਿਆਂ ਵਾਸਤੇ, ਸਾਡੇ ਬੱਚਿਆਂ ਵਾਸਤੇ ਨਾ ਠੰਡੇ ਦੁੱਧ ਬਣਾਉਣੇ ਸ਼ੱਕਰਾਂ ਪਾ ਕੇ ਗਿਰੀਆਂ ਬਦਾਮਾਂ ਵਾਲੇ।" ਸੋ ਉਹ ਤਿਆਰ ਹੋ ਚੁੱਕੇ ਆ। ਸੋ ਹੁਣ ਆਪਾਂ ਇਹ ਪਾਹੁਲ ਹੋਣਾਂ ਨੂੰ ਛਕਾਉਣੇ ਆ ਸਾਰੇ ਬੱਚਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।